Ludhiana ਸ਼ਹਿਰ ਦੇ ਵਿੱਚ ਗੁੰਡਾਗਰਦੀ ਤੇ ਚੋਰੀ ਚਕਾਰੀ ਦੀਆਂ ਵਾਰਦਾਤਾਂ, ਸਨੈਚਿੰਗ ਦੀਆਂ ਵਾਰਦਾਤਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ। ਸ਼ਹਿਰ ਵਿੱਚ ਵੱਧ ਰਹੀ ਟ੍ਰੈਫਿਕ ਸਮੱਸਿਆ ਤੋਂ ਵੀ ਕਾਫੀ ਲੋਕ ਪਰੇਸ਼ਾਨ ਨੇ। ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਵਾਉਣ ਦੇ ਲਈ Ludhiana Police Commissionerate ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ Ludhiana ਸ਼ਹਿਰ ਦੇ ਦੁਕਾਨਦਾਰਾਂ ਦੇ ਨਾਲ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਦੁਕਾਨਦਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ ਜਾਂਦਾ ਹੈ। ਇਸ ਪੱਤਰਕਾਰ ਵਾਰਤਾ 'ਚ ਕਿਸ ਗੱਲਾਂ ਤੇ ਵਿਚਾਰ ਵਟਾਂਦਰਾ ਹੁੰਦਾ ਹੈ, ਸੁਣਾ ਦਿੰਦੇ ਹਾਂ।
ਅਸੀਂ ਇਹ ਮੀਟਿੰਗ ਜਿਹੜੀ ਹੈਗੀ ਕੀਤੀ ਹੈ ਇੱਥੇ ਤੇ ਲੋਕ ਸੰਪਰਕ ਮੀਟਿੰਗ ਹੈ। ਇਹਦੇ ਵਿੱਚ ਮੇਨ ਜਿਹੜਾ ਏਜੰਡਾ ਸੀ ਟ੍ਰੈਫਿਕ ਨੂੰ ਲੈ ਕੇ ਤੇ ਹੋਰ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਵੀ ਸੀਗੀਆਂ ਲੋਕ ਮਰਾ ਰੋਜ਼ਮੱਰਾ ਦੀ ਜ਼ਿੰਦਗੀ 'ਚ ਆਉਂਦੀਆਂ ਨੇ, ਉਹਨਾਂ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਤੇ ਬੜੇ ਵਧੀਆ ਵੈਲਿਊਏਬਲ ਇਹਨਾਂ ਤੋਂ ਸੁਝਾਅ ਮਿਲੇ ਨੇ ਪਬਲਿਕ ਤੋਂ ਸਾਨੂੰ। ਅਸੀਂ ਉਹਨਾਂ 'ਤੇ ਅਮਲ ਕਰਾਂਗੇ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਲੋਕਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਆਪਣੇ ਆਪ ਆਪਣਾ ਸ਼ਹਿਰ ਨੂੰ ਆਪਾਂ ਆਪਣੇ ਆਪ ਚੰਗਾ ਬਣਾਉਣਾ, ਆਪਣੇ ਆਪ ਤੋਂ ਹਰ ਇੱਕ ਬੰਦਾ ਆਪਣੇ ਆਪ ਤੋਂ ਸ਼ੁਰੂ ਕਰੇ। ਜਿੱਦਾਂ ਇਹਨਾਂ ਨੇ ਬੜਾ ਵੈਲਿਊਏਬਲ ਵਿਚਾਰ ਦਿੱਤਾ ਕਿ ਗੱਡੀਆਂ ਨੂੰ ਪੂਲ ਬਣਾ ਕੇ ਯੂਜ਼ ਕੀਤਾ ਜਾਵੇ। ਇੱਕ ਬੰਦਾ ਗੱਡੀ ਜਾਂਦਾ ਅਤੇ ਪੰਜਾਹ ਬੰਦੇ ਪੰਜਾਹ ਪੰਜਾਹ ਗੱਡੀਆਂ ਜਾਂਦੇ ਨੇ, ਜਦੋਂ ਇਹੀ ਸਿਰਫ ਬਾਰਾਂ ਜਾਂ ਤੇਰ੍ਹਾਂ ਗੱਡੀਆਂ ਜਾ ਸਕਦੇ ਨੇ ਅਤੇ ਟ੍ਰੈਫਿਕ ਦੀ ਸਮੱਸਿਆ ਵਾ।
ਸਰ, ਇੱਕ ਸਨੈਚਿੰਗ ਦੀ ਬੜੀ ਜਿਹੜੀ ਸਮੱਸਿਆ ਦੱਸੀ ਗਈ
ਸਨੈਚਿੰਗ ਬਾਰੇ ਵੀ ਬਿਲਕੁਲ ਉਹ ਸਾਡੇ ਵੱਲੋਂ ਵੀ ਪੂਰੀ ਕੋਸ਼ਿਸ਼ ਹੋਊਗੀ ਅਤੇ ਲੋਕਾਂ ਨੂੰ ਇਹਨਾਂ ਨੇ ਵੀ ਵਿਚਾਰ ਦਿੱਤੇ ਨੇ, ਉਹਨਾਂ 'ਤੇ ਅਸੀਂ ਅਮਲ ਕਰਕੇ ਇਹਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਜ਼ੀਰੋ 'ਤੇ ਲਿਆਵਾਂਗੇ।
ਕਦੀ ਲੱਗਦਾ ਹੋਰ ਮੀਟਿੰਗਾਂ ਕੀਤੀਆਂ ਜਾਣਗੀਆਂ ਲੋਕਾਂ ਦੇ ਨਾਲ, ਜਿਹੜੇ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ?
ਬਿਲਕੁਲ ਜੀ, ਬਿਲਕੁਲ ਸੁਝਾਅ ਲਿੱਤੇ ਜਾਣਗੇ ਅਤੇ ਥੋੜ੍ਹੇ ਦਿਨਾਂ ਵਿੱਚ ਜਿਹੜੇ ਅੱਜ ਅਸੀਂ ਇਹ ਇਹਨਾਂ ਨਾਲ ਵਿਚਾਰ ਵਿਚਾਰ ਵਟਾਂਦਰਾ ਕੀਤਾ ਅਤੇ ਅਸੀਂ ਫੇਰ ਦੁਬਾਰਾ ਇਹਨਾਂ 'ਚ ਆਵਾਂਗੇ ਅਤੇ ਇਹਨਾਂ ਤੋਂ ਪਬਲਿਕ ਤੋਂ ਫੀਡਬੈਕ ਲਵਾਂਗੇ ਅਤੇ ਕਿ ਅਸੀਂ ਕਿੰਨੀ ਕੁ ਇੰਪਰੂਵਮੈਂਟ ਕਰ ਸਕੇ ਹਾਂ ਅਤੇ ਜਿਹੜੀ ਉਹ ਥੋੜ੍ਹੀ ਇੰਪਰੂਵਮੈਂਟ ਸਾਨੂੰ ਇੱਕ ਸ਼ਾਬਾਸ਼ੀ ਦੇਵੇਗੀ ਅਤੇ ਅਸੀਂ ਉਸ ਨੂੰ ਅੱਗੇ ਚੱਲਦੇ ਹੋਏ ਅਤੇ ਹੋਰ।
ਸਰ, ਸ਼ਹਿ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ। ਆਟੋ ਰਿਕਸ਼ਾ ਜਿਹੜਾ ਲੋਕਾਂ ਨੂੰ ਦੱਸਿਆ ਹੈਗਾ, ਆਟੋ ਰਿਕਸ਼ਾ ਦੀ ਬਹੁਤ ਵੱਡੀ ਦਿੱਕਤ ਹੈਗੀ ਹੈ, ਉਹਨੂੰ ਕਿਵੇਂ ਸੁਲਝਾ ਕੀਤਾ ਜਾਵੇ?
ਆਟੋ ਰਿਕਸ਼ਾ ਨੂੰ ਵੀ ਅਸੀਂ ਇਹਨਾਂ ਆਟੋ ਰਿਕਸ਼ਾ ਵਾਲਿਆਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਜਿਹੜੀ ਹੈਗੀ ਸਵਾਰੀ ਲੈ ਕੇ ਜਾਂਦੇ ਤਾਂ ਚੰਗੇ ਲੱਗਦੇ ਨੇ ਅਤੇ ਜਿਹੜੇ ਐਵੇਂ ਗੇੜੇ ਕੱਢਦੇ ਨੇ, ਪਿੱਛੇ ਝਾਕੀ ਜਾਣਾ, ਕਿਤੇ ਵੀ ਰੋਕ ਲੈਣਾ, ਟ੍ਰੈਫਿਕ ਦੀ ਸਮੱਸਿਆ ਬਣਦੀ ਆ ਅਤੇ ਉਹ ਕੰਮ ਨਾ ਕਰਨ ਅਤੇ ਜੇ ਕੋਈ ਇਸ ਤਰ੍ਹਾਂ ਦੇ ਪਾਏ ਗਏ ਤਾਂ ਉਹਨਾਂ 'ਤੇ ਵੀ ਅਸੀਂ ਜਿਹੜੀ ਹੈਗੀ ਆ ਜਾਬਤੇ ਅਨੁਸਾਰ ਕਾਰਵਾਈ ਕਰਾਂਗੇ।
ਠੀਕ।
ਇਹਦੇ 'ਚ ਦੱਸਿਆ ਗਿਆ ਕਿ ਕਿੱਥੋਂ ਤੁਸੀਂ ਆਏ ਹੋ, ਕੀ ਜਨਾਬ ਆ?
ਕਿ ਮੈਂ ਯੋਗੇਸ਼ ਕੁਮਾਰ ਕਲੱਬ ਰੋਡ ਤੋਂ ਆਇਆ।
ਜੀ।
ਅੱਜ ਮੁੱਦੇ ਤੇ ਹੋਈ ਹੈ, ਟ੍ਰੈਫਿਕ ਸਮੱਸਿਆ ਤੇ ਹੋਈ ਹੈ, ਸਨੈਚਿੰਗ ਬਾਰੇ ਹੋਈ ਹੈ, ਜਿਹੜਾ ਕਿ ਉਹਨਾਂ ਨੇ ਕਮਿਸ਼ਨਰ ਸਾਹਿਬ ਨੇ ਬਹੁਤ ਵਧੀਆ ਜਵਾਬ ਦਿੱਤੇ ਜੋ ਅਸੀਂ ਕੁਐਸਚਨ ਪੁੱਛੇ।
ਤੇ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਗਿਆ ਪੁਲਿਸ ਦੇ ਵੱਲੋਂ?
ਵਿਸ਼ਵਾਸਨ ਦਵਾਇਆ ਗਿਆ ਕਿ ਅਸੀਂ ਸਾਰਾ ਕੁਝ ਆਉਣ ਵਾਲੇ ਟਾਈਮ ਦੇ ਵਿੱਚ ਠੀਕ ਕਰਾਂਗੇ ਤੇ ਦੁਬਾਰਾ ਮੀਟਿੰਗਾਂ ਵੀ ਕਰਾਂਗੇ।
ਜੀ। ਜ਼ਿਆਦਾ ਤੁਹਾਨੂੰ ਕਿਹੜੀ ਸਮੱਸਿਆ ਆ ਰਹੀ, ਜਿਵੇਂ ਤੁਸੀਂ ਖੁਦ ਕਾਰੋਬਾਰੀ ਹੋ?
ਟ੍ਰੈਫਿਕ ਸਮੱਸਿਆ, ਸਨੈਚਿੰਗ ਸਮੱਸਿਆ ਜ਼ਿਆਦਾ ਵਾ।
ਲੁਧਿਆਣਾ 'ਚ।
ਤੇ ਹੁਣ ਤੁਸੀਂ ਆਪਣੇ ਸੁਝਾਅ ਦਿੱਤੇ ਆ ਇਹਨਾਂ ਨੂੰ?
ਹਾਂਜੀ, ਦਿੱਤੇ ਆ।
ਤੇ ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਸੈਟਿਸਫਾਈਡ ਹਾਂ ਅਸੀਂ ਇਹਨਾਂ ਦਾ ਵੱਲੋਂ। ਉਹ ਕਹਿੰਦੇ ਸਾਰਾ ਕੁਝ ਅਸੀਂ ਠੀਕ ਕਰਾਂ।
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਔਰ ਮੇਰੇ ਨਾਲ ਮੇਰੀ ਟੀਮ ਆਈ ਹੋਈ ਹੈ। ਸਾਨੂੰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਸੱਦਾ ਦਿੱਤਾ ਗਿਆ ਸੀ ਫਰੈਂਡਸ ਏਜੰਸੀ ਦੇ ਵਿੱਚ ਇਹ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਸੁਣਨ ਵਾਸਤੇ ਤਾਂ ਉਹਨਾਂ ਦੇ ਹੱਲ ਲਈ ਇਹਨਾਂ ਨੇ ਫੌਰੀ ਜਿਹੜੇ ਵੀ ਦੋ ਚਾਰ ਪੰਜ associations related to Ghumar Mandi and Model Road area, ਇਹਨਾਂ ਨੂੰ ਇਨਵਾਈਟ ਕੀਤਾ ਸੀ। ਉਹਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਸ਼ਹਿਰ ਦੇ ਵਿੱਚ, ਜਿਹੜੀ ਜਿਹਨਾਂ ਚ ਮੇਜਰ ਦਿੱਕਤ ਟ੍ਰੈਫਿਕ ਦੀ ਹੈ, ਸਨੈਚੀ ਸਨੈਚਰਸ ਜਿਹੜੇ ਬੈਗਰਸ ਤੁਰੇ ਫਿਰਦੇ ਨੇ ਉਹਨਾਂ ਦੀ ਹੈ, ਔਰ ਉਸ ਤੋਂ ਇਲਾਵਾ ਜਿਹੜੀ ਕੰਜੈਸ਼ਨਸ ਦੀ ਹੈ, ਸ਼ਾਮ ਨੂੰ ਜਿਹੜਾ ਬੋਟਲਨੈਕ ਬਣ ਜਾਂਦਾ ਹੈ ਸੱਤ ਅੱਠ ਵਜੇ ਤੱਕ ਜਾ ਕੇ, ਛੇ ਵਜੇ ਤੋਂ ਲੈ ਕੇ, ਉਹ ਇੰਨੇ ਕੁ ਟ੍ਰੈਫਿਕ ਜ਼ਿਆਦਾ ਉੱਥੇ ਟਫ ਹੋ ਜਾਂਦੀ ਹੈ ਵੀ ਆਮ ਬੰਦਾ ਕੋਈ ਐਮਰਜੈਂਸੀ 'ਚ ਵੀ ਨਹੀਂ ਜਲਦੀ ਜਲਦੀ ਚੌਂਕਾਂ ਨੂੰ ਕ੍ਰਾਸ ਕਰ ਸਕਦਾ। ਸੋ ਇਹਨਾਂ ਨੂੰ ਅਸੀਂ ਸੁਜੈਸ਼ਨਸ ਦਿੱਤੀਆਂ ਨੇ, ਉਹਦੇ ਉੱਪਰ ਇਹਨਾਂ ਨੇ ਟ੍ਰੈਫਿਕ ਇੰਚਾਰਜ ਸਾਹਿਬ ਨੂੰ ਤੇ ਹੋਰ ਬਾਕੀ ਜਿਹੜੇ ਇਹਨਾਂ ਦੇ ਉਸ ਰਿਲੇਟਡ ਮਹਿਕਮੇ ਦੇ ਬੰਦੇ ਨੇ, ਉਹਨਾਂ ਨੂੰ ਫੌਰੀ ਐਕਸ਼ਨ ਕਰਨ ਲਈ ਕਿਹਾ ਹੈ। ਔਰ ਬੜੀ ਅ, ਮੈਂ ਕਹਾਂਗਾ ਇਹ ਅੱਜ ਦੀ ਮੀਟਿੰਗ ਫਰੂਟਫੁਲ ਰਹੀ। ਬੜਾ ਵਧੀਆ ਉਪਰਾਲਾ ਕੀਤਾ ਪੁਲਿਸ ਪ੍ਰਸ਼ਾਸਨ ਨੇ ਔਰ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਸੋ that ਸ਼ਹਿਰ ਵਾਸੀ ਵੀ ਵਿੱਚ ਸਹਿਯੋਗ ਦੇਣ ਔਰ ਉਹਨਾਂ ਦੀ ਵੀ ਇੱਕ ਜ਼ਿੰਮੇਵਾਰੀ ਬਣ ਜਾਏਗੀ ਆਉਣ ਵਾਲੇ ਟਾਈਮ 'ਚ ਸ਼ਹਿਰ ਦੇ ਵਿੱਚ ਵਾਤਾਵਰਨ ਨੂੰ ਔਰ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ।
Ludhiana Live ਦੇ ਲਈ ਟਿੰਗਾ ਚੱਟ ਦੀ ਰਿਪੋਰਟ।